ਇਸ ਟਾਈਮ ਹਸਪੀਟਲ ਦੇ ਵਿੱਚ ਕਰੀਬ ਚਾਲੀ ਦੇ ਆਸ-ਪਾਸ ਪੇਸ਼ੈਂਟ ਐਡਮਿਟ ਨੇ। ਮਰੀਜ਼ ਬਹੁਤ ਜ਼ਿਆਦਾ ਵੱਧ ਰਿਹਾ, ਤਾਂ ਹਸਪੀਟਲ ਦੀ ਬਿਲਡਿੰਗ ਵੀ ਵੱਡੀ ਕਰਾਉਣ ਦੀ, ਵੱਡੀ ਹੋਣ ਦੀ ਜ਼ਰੂਰਤ ਹੈ ਜੀ। ਸੰਗਤ ਨੂੰ ਬੇਨਤੀ ਹੈ, ਸਰੀਏ ਦੀ, ਸੀਮੈਂਟ ਦੀ, ਇੱਟਾਂ ਦੀ, ਬਜਰੀ ਦੀ ਜ਼ਰੂਰ ਮਦਦ ਕਰੋ ਤਾਂ ਜੋ ਅਸੀਂ ਇਸ ਹਸਪੀਟਲ ਨੂੰ ਵੱਡਾ ਕਰ ਸਕੀਏ। ਅੱਗੇ ਨਾਲੋਂ ਫਰਕ ਆ? ਸ਼ੁਕਰ ਹੈ ਮਹਾਰਾਜ ਸੱਚੇ ਪਾਤਸ਼ਾਹ। ਵਾਹਿਗੁਰੂ ਮਿਹਰ ਕਰਨਗੇ, ਮੇਰੇ ਪੁੱਤ ਨੂੰ ਠੀਕ ਹੋ ਜਾਣਾ ਤੂੰ। ਅੱਛਾ, ਹੁਣ ਗੇਮਾਂ ਨਹੀਂ ਖੇਡਣੀਆਂ, ਦੇਖ ਲੈ ਗੇਮਾਂ ਨੇ ਤੈਨੂੰ ਕੀ ਹਾਲ ਕਰਤਾ ਤੇਰਾ। ਆਊਗਾ ਤੇਰਾ ਪੁੱਤ ਤੈਨੂੰ ਮਿਲਣ। ਅੱਛਾ, ਆਊਗਾ, ਫਿਕਰ ਨਾ ਕਰ, ਹੌਸਲਾ ਰੱਖ ਥੋੜਾ। ਹੋ ਗਿਆ ਤੇਰਾ ਆਪਰੇਸ਼ਨ? ਸ਼ੁਕਰ ਹੈ ਮਹਾਰਾਜ ਦਾ। ਹੁਣ ਧਿਆਨ ਰੱਖੀ ਬਾਈ, ਅੱਗੇ ਵਾਲੀ ਗਲਤੀ ਨਾ ਕਰ ਲਈ।
ਬਹੁਤ ਧਿਆਨ ਰੱਖੂਗਾ।
ਹੁਣ ਡੈਥ ਹੋਈ ਹੈ ਜਵਾਈ ਦੀ ਵੀ ਉਦਣ ਦੀ, ਮਾਤਾ ਆਹੀ ਹਾਲਤ ਆ।
ਨਾ ਜੀ, ਨਹੀਂ ਨਹੀਂ ਸਰਦਾਰ ਜੀ।
ਹਾਂ, ਰੋਣਾ ਨਹੀਂ, ਅੱਖਾਂ 'ਚ ਪਾਣੀ ਨਹੀਂ ਲੈ ਕੇ ਆਉਣਾ, ਰੋਣਾ ਨਹੀਂ। ਨਾ ਨਾ ਮੇਰੀ ਭੈਣ, ਰੋਣਾ ਨਹੀਂ। ਜੇ ਦੂਜੀ ਅੱਖ ਵੀ ਖਤਮ ਹੋ ਜਾਂਦੀ ਫੇਰ ਆਪਾਂ ਕੀ ਕਰਦੇ? ਹੁਣ ਤਾਂ ਤੂੰ ਦੇਖ ਤਾਂ ਪਾ ਰਹੀ ਹੈ ਨਾ। ਆਪਰੇਸ਼ਨ ਹੋਣਾ ਨਹੀਂ ਇਹਦਾ, ਹੌਲੀ ਹੌਲੀ ਘਟੂਗਾ ਦਵਾਈਆਂ ਨਾਲ, ਟੀਕੇ ਨਾਲ, ਫਿਕਰ ਨਹੀਂ ਕਰਨਾ ਤੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੁਪਨਿਆਂ ਦੇ ਹਸਪਤਾਲ ਦੇ ਵਿੱਚ ਆਪਾਂ ਖੜੇ ਹਾਂ ਜੀ। ਇਸ ਟਾਈਮ ਪੱਚੀ ਪੇਸ਼ੈਂਟ ਤਾਂ ਇਹ ਡਾਇਰੈਕਟ ਐਡਮਿਟ ਨੇ ਜਿਹੜੇ ਸਾਡੇ ਕੋਲੇ ਆਈਸੀਯੂ ਦੇ ਵਿੱਚ। ਕ੍ਰਿਸ਼ਨਾ, ਰਾਜਕੁਮਾਰ, ਨੀਤੂ ਭੈਣ, ਅਮਨ ਜਿਹੜਾ ਬਰਨ ਹੋਇਆ ਹੋਇਆ, ਬਾਪੂ ਲਾਭ ਸਿੰਘ ਤੇ ਕੁਲਦੀਪ ਕੌਰ ਮਾਤਾ। ਲੋ ਇਸ ਟਾਈਮ ਹਸਪੀਟਲ ਦੇ ਵਿੱਚ ਕਰੀਬ ਚਾਲੀ ਦੇ ਆਸ-ਪਾਸ ਪੇਸ਼ੈਂਟ ਐਡਮਿਟ ਨੇ। ਉੱਪਰਲਾ ਫਲੋਰ ਵੀ ਫੁੱਲ ਆ, ਜਗ੍ਹਾ ਨਹੀਂ ਹੈਗੀ ਇੱਕ ਵੀ ਬੈੱਡ ਲਗਾਉਣ ਵਾਸਤੇ। ਹੁਣ ਕੱਲ ਪੇਸ਼ੈਂਟ ਜਿਹੜੇ ਸੀਗੇ ਕੁਝ ਧੱਕੇ ਨਾਲ, ਮਤਲਬ ਸਮੇਂ ਤੋਂ ਪਹਿਲਾਂ ਛੁੱਟੀ ਦਿੱਤੀ, ਜਿਹੜੇ ਥੋੜੇ ਰਿਕਵਰ ਹੋ ਰਹੇ ਸੀਗੇ ਉਹਨਾਂ ਨੂੰ ਉੱਧਰ ਸ਼ਿਫਟ ਕੀਤਾ ਨਵੀਂ ਬਿਲਡਿੰਗ 'ਚ, ਕਿਉਂਕਿ ਇੱਥੇ ਬੈੱਡ ਵਾਸਤੇ ਜਗ੍ਹਾ ਹੈ ਨਹੀਂ ਸੀ। ਤੇ ਇੱਥੇ ਆ ਜਿਹੜੀ ਵਿੱਚ ਦੀ ਨਿਕਲਣ ਵਾਸਤੇ ਜਗ੍ਹਾ ਵਾ, ਲੰਘਣ ਵਾਸਤੇ, ਹੁਣ ਇਹਦੇ ਵਿੱਚ ਵੀ ਬੈੱਡ ਲਾਉਣ ਵਾਸਤੇ ਕੱਲ ਵਿਚਾਰ ਹੋ ਰਿਹਾ ਸੀ ਵੀ ਇੱਥੇ ਵੀ ਲਾ ਲਈਏ, ਪਰ ਫਿਰ ਇੰਨੇ ਪੇਸ਼ੈਂਟਸ ਦੇ ਵਿੱਚ ਇਨਫੈਕਸ਼ਨ ਹੋਣ ਦਾ ਇੱਕ ਦੂਸਰੇ ਤੋਂ ਜ਼ਿਆਦਾ ਖਤਰਾ ਹੋ ਜਾਂਦਾ। ਵਾਹਿਗੁਰੂ ਕਿਰਪਾ ਕਰਨ। ਤੁਸੀਂ ਦੇਖੋ ਅੱਜ ਇਕੱਲੇ ਇਕੱਲੇ ਪੇਸ਼ੈਂਟ ਨੂੰ ਕਿੱਦਾਂ ਸਾਡੇ ਡਾਕਟਰ ਚੈੱਕ ਕਰਦੇ ਨੇ, ਮਿਲਦੇ ਨੇ, ਅਸੀਂ ਇੱਕ ਦੂਸਰੇ ਦੇ ਨਾਲ ਰਲ ਕੇ ਕਿੱਦਾਂ ਆਪਣੇ ਪਰਿਵਾਰਕ ਮੈਂਬਰਾਂ ਦੀ, ਸਾਡਾ ਨਰਸਿੰਗ ਸਟਾਫ, ਡਾਕਟਰਾਂ ਦਾ ਸਟਾਫ, ਸਾਰੇ ਰਲ ਕੇ ਸਾਡੇ ਟੀਮ ਦੇ ਮੈਂਬਰ, ਵਲੰਟੀਅਰ, ਸੇਵਾਦਾਰ ਹਰ ਇੱਕ ਜ਼ਿੰਮੇਵਾਰੀ ਬਖੂਬੀ ਨਿਭਾ ਰਹੇ ਆ, ਹਨਾ। ਬਹੁਤ ਸਾਰੇ ਜਿਹੜੇ ਪੇਸ਼ੈਂਟ ਇਸ ਤਰ੍ਹਾਂ ਦੇ ਨੇ, ਕ੍ਰਿਟੀਕਲ ਨੇ, ਜਿਨ੍ਹਾਂ ਦੇ ਵੱਡੇ ਵੱਡੇ ਜ਼ਖਮ ਨੇ, ਜਿਵੇਂ ਪ੍ਰੀਤੀ ਭੈਣ ਪਈ ਹੈ ਇੱਥੇ, ਹਨਾ, ਉਹਦੇ ਬਹੁਤ ਵੱਡੇ ਜ਼ਖਮ ਨੇ ਪਿੱਛੇ। ਬਾਪੂ ਬਰਿਆਮ ਸਿੰਘ ਜੀ ਜਿਨ੍ਹਾਂ ਨੂੰ ਲੈ ਕੇ ਆਏ ਸੀ, ਚੂਲਾ ਟੁੱਟਿਆ ਹੋਇਆ ਸੀ। ਹਰ ਇੱਕ ਮੈਂਬਰ ਇੱਥੇ ਆਪਣੀ ਜ਼ਿੰਦਗੀ 'ਚ, ਚਾਰ ਪੇਸ਼ੈਂਟ ਸਾਡੇ ਕੋਲ ਇਸ ਟਾਈਮ ਸੀਏ ਵਾਲੇ ਨੇ, ਕੈਂਸਰ ਵਾਲੇ ਨੇ। ਬਾਪੂ ਸੁਖਦੇਵ ਸਿੰਘ ਦੇ ਬਾਥਰੂਮ ਵਾਲੀ ਜਗ੍ਹਾ ਤੇ ਕੈਂਸਰ ਆ। ਬਸ ਇੱਕ ਪੇਸ਼ੈਂਟ ਆ ਜਿਹਦੇ ਮੰਨ ਲਓ ਮੂੰਹ ਦੇ ਵਿੱਚ ਕੈਂਸਰ ਆ, ਬਾਪੂ ਲਾਭ ਸਿੰਘ ਜੀ ਦੇ। ਇਸ ਤਰ੍ਹਾਂ ਦੀਆਂ ਤਕਲੀਫਾਂ, ਇਸ ਤਰ੍ਹਾਂ ਦੇ ਦੁੱਖ ਤਿੰਨ ਦੋ ਪੇਸ਼ੈਂਟ ਸਾਡੇ ਕੋਲ ਇੱਥੇ ਬਲਾਈਂਡ ਨੇ, ਜਿਹਨਾਂ ਨੂੰ ਦਿਖਦਾ ਨਹੀਂ। ਅੱਜ ਇਹ ਸੁਪਨਿਆਂ ਦੇ ਘਰ ਦੇ ਮੈਂਬਰਾਂ ਦੀਆਂ ਜ਼ਰੂਰਤਾਂ ਜਿਹੜੀਆਂ ਹਸਪੀਟਲ ਦੀਆਂ ਜ਼ਰੂਰਤਾਂ ਵੱਡੀਆਂ ਹੋ ਰਹੀਆਂ, ਜਿਹਦੇ ਵਿੱਚ ਇਸ ਤਰ੍ਹਾਂ ਦੇ ਕ੍ਰਿਟੀਕਲ ਪੇਸ਼ੈਂਟ ਜਿਹੜੇ ਜਿਵੇਂ ਬਾਪੂ ਜਸਵਿੰਦਰ ਸਿੰਘ ਤੁਸੀਂ ਦੇਖਦੇ ਹੋ, ਬਾਪੂ ਵਾਸਤੇ ਵੱਡਾ ਹਸਪੀਟਲ ਦੇ ਵਿੱਚ ਬੈੱਡ ਸਪੈਸ਼ਲ ਪ੍ਰੋਵਾਈਡ ਕਰਾਇਆ ਗਿਆ, ਕਿਉਂਕਿ ਬਾਪੂ ਦੀ ਸਿਹਤ ਆ ਜਿਹੜੀ ਉਹ ਬਹੁਤ ਜ਼ਿਆਦਾ ਭਾਰੀ ਆ, ਕਰੀਬ ਤਿੰਨ ਸਾਢੇ ਤਿੰਨ ਕੁਆਂਟਲ ਦੇ ਆਸ-ਪਾਸ ਵਜਨ ਆ ਬਾਪੂ ਦਾ। ਹੁਣ ਸਾਡੀ ਕੋਸ਼ਿਸ਼ ਆ ਬੈਕ ਸਾਈਡ ਤੇ ਪਿਛਲੇ ਪਾਸੇ ਅਸੀਂ ਹਸਪੀਟਲ ਦੀ ਬਿਲਡਿੰਗ ਦਾ ਕਾਰਜ ਸ਼ੁਰੂ ਕਰਨਾ ਵਾ। ਸੰਗਤ ਨੂੰ ਬੇਨਤੀ ਹੈ, ਸਰੀਏ ਦੀ, ਸੀਮੈਂਟ ਦੀ, ਇੱਟਾਂ ਦੀ, ਬਜਰੀ ਦੀ ਜ਼ਰੂਰ ਮਦਦ ਕਰੋ ਤਾਂ ਜੋ ਅਸੀਂ ਇਸ ਹਸਪੀਟਲ ਨੂੰ ਵੱਡਾ ਕਰ ਸਕੀਏ। ਇਸ ਹਸਪੀਟਲ ਦੀਆਂ ਜਿਵੇਂ ਜਿਵੇਂ ਜ਼ਰੂਰਤਾਂ ਵੱਡੀਆਂ ਹੋ ਰਹੀਆਂ, ਮਰੀਜ਼ ਬਹੁਤ ਜ਼ਿਆਦਾ ਵੱਧ ਰਿਹਾ, ਤਾਂ ਹਸਪੀਟਲ ਦੀ ਬਿਲਡਿੰਗ ਵੀ ਵੱਡੀ ਕਰਾਉਣ ਦੀ, ਵੱਡੀ ਹੋਣ ਦੀ ਜ਼ਰੂਰਤ ਹੈ ਜੀ। ਜ਼ਰੂਰ ਸਾਰੇ ਜਾਣੇ ਅਰਦਾਸ ਕਰਿਓ, ਆਉਣ ਵਾਲੇ ਸਮੇਂ 'ਚ ਅਸੀਂ ਇੱਥੇ ਇਸ ਬਿਲਡਿੰਗ ਨੂੰ ਹੋਰ ਥੋੜ੍ਹਾ ਵੱਡਾ ਕਰ ਸਕੀਏ, ਇਹਨਾਂ ਪੇਸ਼ੈਂਟਸ ਦੇ ਵਾਸਤੇ ਚੰਗੀ ਸੁਵਿਧਾ, ਚੰਗਾ ਰਹਿਣ ਬਹਿਣ ਦਾ, ਪੇਸ਼ੈਂਟ ਦੀ ਕੇਅਰ ਕਰਨ ਦਾ ਪ੍ਰਬੰਧ ਹੋ ਸਕੇ। ਵਾਹਿਗੁਰੂ ਕਿਰਪਾ ਕਰਨ। ਸੀਮੈਂਟ, ਸਰੀਆ, ਇੱਟਾਂ, ਰੇਤਾ, ਬਜਰੀ ਇਹ ਜ਼ਰੂਰ ਪਹੁੰਚਦੀਆਂ ਕਰੋ ਸਾਡੇ ਕੋਲ। ਹੋਰ ਸਾਨੂੰ ਕੁਛ ਨਹੀਂ ਚਾਹੀਦਾ, ਸਿਰਫ ਇਹੀ ਚੀਜ਼ਾਂ ਚਾਹੀਦੀਆਂ। ਪੂਰੀ ਵੀਡੀਓ ਦੇਖਿਓ ਕਿੱਦਾਂ ਇਕੱਲੇ ਇਕੱਲੇ ਪੇਸ਼ੈਂਟ ਦੀ ਕੀ ਕੰਡੀਸ਼ਨ ਆ। ਇਹ ਪੇਸ਼ੈਂਟ ਦਾ ਭੈਣ
ਇਹ ਬੈਟਰ, ਉਹਨਾਂ ਨੂੰ ਡਿਸਚਾਰਜ ਕਰਨ ਬਾਰੇ ਸੋਚ ਰਹੇ ਹਾਂ। ਪਹਿਲਾਂ ਉਹਨਾਂ ਦੇ ਬਹੁਤ ਜ਼ਿਆਦਾ ਸਵੈਲਿੰਗ ਸੀਗੀ ਪੈਰ ਤੇ, ਹੁਣ ਸਵੈਲਿੰਗ ਬਹੁਤ ਘੱਟ ਗਈ ਆ।
ਹੂੰ
ਇਨਫੈਕਸ਼ਨ ਹੀ ਸੀਗਾ।
ਕੰਬਲ ਉਤਾਰ ਬੇਟਾ ਲੱਤ।
ਐਂਟੀਬਾਇਓਟਿਕ ਦੇ ਐਂਟੀਬਾਇਓਟਿਕ ਚੱਲ ਰਿਹਾ ਸੀ ਉਹਨਾਂ ਦਾ।
ਕੀ ਨਾਂ ਤੇਰਾ ਵੀਰੇ?
ਗੁਰਵਿੰਦਰ ਜੀ।
ਗੁਰਵਿੰਦਰ, ਕਿਵੇਂ ਹੁਣ ਅੱਗੇ ਨਾਲੋਂ?
ਠੀਕ ਹੈ ਜੀ। ਹਾਂ, ਸਵੈਲਿੰਗ ਸੀ ਪਹਿਲਾਂ ਥੋੜੀ ਜਿਹੀ ਤੰਗ ਕਰ ਰਹੀ ਸੀ, ਉਹ ਵੀ ਠੀਕ ਹੈ ਜੀ ਹੁਣ।
ਠੀਕ ਹੈ। ਹੂੰ ਨਾਲ ਕੌਣ ਆ ਤੇਰੇ?
ਨਹੀਂ ਹੈ ਜੀ।
ਹਾਂਜੀ ਜਸਵਿੰਦਰ ਸਿੰਘ ਜੀ, ਠੀਕ ਠਾਕ ਹੋ? ਅੱਗੇ ਨਾਲੋਂ ਫਰਕ ਆ? ਸ਼ੁਕਰ ਹੈ ਮਹਾਰਾਜ ਸੱਚੇ ਪਾਤਸ਼ਾਹ ਦਾ।
ਉਹ ਗੋਲੀਆਂ ਮੈਂ ਜ਼ੋਰ ਆਦਾ ਇਹ ਇਨਫੈਕਸ਼ਨ ਨਹੀਂ, ਉਹ ਸੁੱਕ ਜਾਣ ਨਾ ਨਾ ਸੁੱਕ ਹੋ ਜਾਣ।
ਹੂੰ ਹੂੰ ਸੁੱਕ ਜਾਣੇ, ਹੋ ਜਾਣਾ, ਹੋ ਜਾਣਾ, ਫਿਕਰ ਨਾ ਕਰ।
ਉਹ ਨਾ ਨਾ ਕੋਈ ਗਿੱਲੀ ਹੋਈ ਹੈ ਤੇ ਪਾਣੀ ਪੈਣਾ ਪੈਂਦਾ।
ਹੂੰ
ਅੱਗੇ ਮੈਂ ਰੋਜ਼ ਨਹਾ ਲੈਂਦਾ ਸੀਗਾ, ਫਿਰ ਮੈਨੂੰ ਉਹਨਾਂ ਨੇ ਕਿਹਾ ਜੀ ਪੰਜ ਚਾਰ ਦਿਨ ਬਾਅਦ ਨਹਾਇਆ ਕਰੋ।
ਹੂੰ ਕਿਹਨੇ ਕਿਹਾ?
ਮੈਨੂੰ ਨਹੀਂ ਕਿਸੇ ਨੇ ਕਿਹਾ,
ਨਹੀਂ, ਡਾਕਟਰ ਨੇ ਕਿਹਾ ਹੋਊਗਾ ਨਾ, ਇਹਨਾਂ ਨੂੰ ਕਿਹਾ ਹੋਊ, ਤੁਹਾਨੂੰ ਤਾਂ ਕੀ ਕਹਿਣਾ।
ਡਾਕਟਰ ਨੇ ਮੈਨੂੰ ਨਹੀਂ ਕਿਹਾ, ਇਹਨਾਂ ਨੂੰ ਕਿਹਾ।
ਹੂੰ ਹੂੰ
ਮੈਨੂੰ ਤਾਂ ਹੈਪੀ ਭਾਈ ਨੇ ਕਿਹਾ ਸੀਗਾ, ਚਾਰ ਬੰਦੇ ਇੱਥੇ ਆਪਣੇ
ਹੂੰ ਤੁਹਾਡਾ ਦੁਪੱਟਾ ਕਿੱਥੇ? ਦੁਪੱਟਾ ਕਾਹਤੋਂ ਨਹੀਂ ਬੰਨ੍ਹ ਕੇ ਰੱਖਦੇ?
ਤੇ ਬੰਨਾ ਸੀ ਉਹ ਢਿੱਲਾ
ਨਹੀਂ, ਬੰਨ੍ਹ ਕੇ ਰੱਖਿਆ ਕਰੋ ਦੁਪੱਟਾ।
ਰਾਹ ਨਹੀਂ।
ਇਹਨਾਂ ਦਾ ਦੁਪੱਟਾ ਕਿੱਥੇ ਕਾਕੇ? ਛੋਟਾ ਜਿਹਾ ਦੁਪੱਟਾ ਲਿਆ ਦਿਓ ਪੀਲਾ, ਇਹਨਾਂ ਨੂੰ ਆਪ ਬੰਨ੍ਹ ਲਿਆ ਕਰਨਗੇ।
ਠੀਕ ਹੈ।
ਪਿਸ਼ਾਬ ਜਿਹੜਾ ਤੈਨੂੰ ਫੀਲ ਹੁੰਦਾ ਜਦੋਂ ਆਉਂਦਾ ਪਿਸ਼ਾਬ,
ਹਾਂ,
ਫਿਰ ਡੱਬੇ 'ਚ ਕਰਦੇ ਹੋ?
ਮੈਂ ਡੱਬੇ ਕਰਦਾ, ਮੈਂ ਥੱਲੇ ਬਹੁਤ ਘੱਟ ਕਰਦਾ, ਆਂਦਾ ਲੇਟ ਹੈ, ਆਂਦਾ ਡੱਬੇ ਹੀ ਕਰਦਾ।
ਹਾਂ, ਧਿਆਨ ਰੱਖਣਾ। ਹਾਂ, ਬਸ ਡੱਬੇ 'ਚ ਕਰਨਾ ਬਾਥਰੂਮ। ਇਹਨੂੰ ਗਿੱਲਾ ਘੱਟ ਹੋਣ ਦੇਣਾ ਏਰੀਆ ਨੂੰ, ਠੀਕ ਹੈ? ਕਿਉਂਕਿ ਗਿੱਲਾ ਤੋਂ ਪਹਿਲਾਂ ਜ਼ਖਮ ਨਾਲ ਹੀ ਹੋਈ ਜਾਂਦਾ, ਪਿਸ਼ਾਬ ਨਹੀਂ ਬਾਹਰ ਡੁੱਲਣਾ ਚਾਹੀਦਾ।
ਮੈਂ ਜ਼ਿਆਦਾ ਬਚਾ ਕਰ
ਹਾਂ ਰੀਟਾ, ਕਿਵੇਂ ਤਕੜੀ ਹੈ ਭਾਈ?
ਠੀਕ ਹੈ ਬਾਬਾ ਜੀ, ਤੁਹਾਡੇ ਮਿਹਰ ਆ, ਹੱਥ ਰੱਖਿਆ ਹੈ ਬਾਬੇ ਨੇ।
ਬਾਬੇ ਨਾਨਕ ਦੀ ਮਿਹਰ, ਬਾਬੇ ਨਾਨਕ ਦੀ ਮਿਹਰ। ਹੋਰ ਮੇਰੀ ਭੈਣ?
ਚੜ੍ਹਦੀ ਕਲਾ, ਸਭ ਦਾ ਭਲਾ ਕਰੇ।
ਚੜ੍ਹਦੀ ਕਲਾ, ਸਰਬੱਤ ਦਾ ਭਲਾ।
ਤੇਰੇ ਭਲਾ, ਚੜ੍ਹਦੀ ਕਲਾ, ਤੇਰੇ ਭਾਣੇ ਸਭ ਦਾ ਭਲਾ।
ਠੀਕ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਚੱਲਦਾ ਟ੍ਰੀਟਮੈਂਟ?
ਹਾਂਜੀ ਹਾਂਜੀ।
ਠੀਕ ਹੈ।
ਉਹ ਸਵੇਰੇ ਬਾਥਰੂਮ 'ਚ ਉੱਧਰ ਡਿੱਗ ਗਈ ਆ ਤੇ ਵਿੱਚੇ ਬਾਥਰੂਮ ਨਿਕਲ ਗਿਆ ਇਹਦਾ।
ਹੂੰ ਹੂੰ ਕੋਈ ਗੱਲ ਨਹੀਂ, ਉਹ ਦਵਾਈ ਕਰਕੇ ਥੋੜਾ ਨਾ ਸਡੇਸ਼ਨ ਚ ਆ, ਨੀਂਦ ਆਉਂਦੀ ਹੈ ਨਾ ਨਸ਼ੇ ਚ ਆ, ਤੇ ਉਹ ਦੋ ਚਾਰ ਦਿਨਾਂ ਬਾਅਦ ਹੌਲੀ ਹੌਲੀ ਮੈਡੀਸਨ ਘਟਾਉਣਗੇ ਡਾਕਟਰ, ਫਿਰ ਦੁਬਾਰਾ ਠੀਕ ਹੋ ਜਾਣਗੇ, ਫਰਕ ਪਊਗਾ, ਫਿਕਰ ਨਾ ਕਰੋ।
ਹਾਂਜੀ ਹਾਂ। ਕੀ ਕਰਕੇ ਘੱਲੋ।
ਦੇਖੋ, ਇੰਨੇ ਸਾਲਾਂ ਦੇ ਜਿਹੜੇ ਪੇਸ਼ੈਂਟ ਨੂੰ ਹਨਾ ਪ੍ਰੋਬਲਮ ਆ, ਉਹ ਇੱਕਦਮ ਐਦਾਂ ਮਾਂ ਠੀਕ ਨਹੀਂ ਹੋਣੀ ਹੈ ਨਾ, ਟਾਈਮ ਲੱਗਣਾ ਥੋੜਾ, ਸਬਰ ਰੱਖ, ਵਾਹਿਗੁਰੂ ਮਿਹਰ ਕਰਨਗੇ।
ਹਾਂਜੀ।
ਇਹ ਬੱਚਾ ਇਹਦਾ ਵਾ?
ਹਾਂਜੀ ਹਾਂਜੀ, ਇਹਦਾ ਹੀ ਬੱਚਾ, ਇੱਕ ਕੁੜੀ ਹੈ ਛੋਟੀ।
ਕੀ ਨਾਂ ਪੁੱਤਰ? ਉਰੇ ਅੰਸ਼, ਮੰਮੀ ਹੈ ਤੇਰੇ? ਇਹ ਕੌਣ ਆ? ਮੋਨਾ, ਅੰਸ਼ ਹੈ ਬੇਟਾ ਤੇਰਾ? ਤੂੰ ਚਾਹੁੰਦੀ ਹੈ ਵੀ ਇਹ ਪੜ੍ਹੇ ਲਿਖੇ ਹੈ ਨਾ, ਵੱਡਾ ਅਫਸਰ ਬਣੇ, ਚਾਹੁੰਦੀ ਹੈ ਨਾ?
ਸ਼ਿਵਾ ਸ਼ਿਵਾ ਸ਼ਿਵਾ।
ਤਾਂ ਜਲਦੀ ਜਲਦੀ ਠੀਕ ਹੋ ਜਾ ਫਿਰ। ਗੋਬਿੰਦ, ਕਿਵੇਂ ਪੁੱਤ, ਠੀਕ ਆ? ਇਹ ਫਗਵਾੜੇ ਤੋਂ ਮਿਲਿਆ ਜੀ, ਨਾਲੇ ਦੇ ਵਿੱਚ ਹੀ ਪਿਆ ਸੀ ਜੀ ਇਹ ਤਾਂ, ਬਹੁਤ ਮਾੜੀ ਹਾਲਤ ਸੀ ਇਹਦੀ ਵਿਚਾਰੇ ਦੀ, ਅੱਗੇ ਨਾਲੋਂ ਤਾਂ ਬਹੁਤ ਠੀਕ ਆ।
ਹਾਂਜੀ ਹਾਂਜੀ।
ਹਾਂਜੀ ਭੈਣੇ, ਸਤਿ ਸ੍ਰੀ ਅਕਾਲ। ਕਿਵੇਂ ਗੁਰਮਨ? ਹਾਂ ਬਈ, ਅੱਜ ਤਾਂ ਚਿਹਰੇ ਤੇ ਸਮਾਈਲ ਆ ਗੁਰਮਨ ਦੇ। ਹੈਂ, ਕਿਵੇਂ ਆ, ਠੀਕ ਆ? ਕੀ ਨਾਂ ਤੇਰਾ? ਗੁਰਮਨ ਸਿੰਘ, ਸ਼ਾਬਾਸ਼। ਗੁਰਮਨ, ਪੜ੍ਹਨਾ ਹੁਣ ਅੱਗੇ, ਇਸ ਤੋਂ ਬਾਅਦ ਜਾ ਕੇ ਘਰੇ ਸਟੱਡੀ ਕਰੇਗਾ? ਕਿਉਂ, ਬਸ ਪੜ੍ਹਾਈ ਤਾਂ ਕਰਨੀ ਹੈ ਯਾਰ। ਹੈਂ, ਵਾਹਿਗੁਰੂ ਮਿਹਰ ਕਰਨਗੇ ਮੇਰੇ ਪੁੱਤ ਨੂੰ, ਠੀਕ ਹੋ ਜਾਣਾ ਤੂੰ। ਅੱਛਾ, ਹੁਣ ਗੇਮਾਂ ਨਹੀਂ ਖੇਡਣੀਆਂ? ਦੇਖ ਲੈ ਗੇਮਾਂ ਨੇ ਤੈਨੂੰ ਕੀ ਹਾਲ ਕਰਤਾ ਤੇਰਾ। ਕਿਵੇਂ ਭੈਣੇ, ਅੱਗੇ ਨੂੰ ਬੈਟਰ ਆ ਕੁਛ?
ਅੱਜ ਦੇਖਾਂ, ਹਜੇ ਥੋੜਾ ਗੁੱਸੇ 'ਚ ਉਵੇਂ ਤੇ ਦੋ ਟਾਈਮ ਥੋੜੀ ਥੋੜੀ ਰੋਟੀ ਖਾ ਲੈਂਦਾ, ਦੁਪਹਿਰੇ ਖਾ ਲੈਂਦਾ, ਰਾਤ ਨੂੰ ਖਾ ਲੈਂਦਾ।
ਹੂੰ, ਓਕੇ, ਕੋਈ ਨਾ, ਵਾਹਿਗੁਰੂ ਮਿਹਰ ਕਰਨਗੇ।
ਹਾਂਜੀ।
ਉਹ ਹਾਂ ਵੀ ਦਾਦੀ ਦੇ ਪੋਤਿਆ, ਕਿਵੇਂ ਆ, ਕੀ ਹਾਲ ਨੇ? ਹੈਂ, ਠੀਕ ਆ ਤੂੰ? ਇਹ ਕਿਸ ਵਜ੍ਹਾ ਨਾਲ ਆਇਆ ਜੀ?
ਇਹ ਤਾਂ ਠੀਕ ਸੀਗੇ, ਇਹਨਾਂ ਨੂੰ ਹਾਈਪੋਗਲਾਈਸੀਮੀਆ ਸੀਗਾ, ਪਰ ਉਸ ਤੋਂ ਬਾਅਦ ਖਾਣਾ ਨਹੀਂ ਖਾਧਾ ਸੀ ਇਹਨਾਂ ਨੇ ਉਸ ਟਾਈਮ ਤੱਕ,
ਇਹ ਹਾਈਪੋਗਲਾਈਸੀਮੀਆ ਹੋ ਗਿਆ ਸੀ। ਜਿਸ ਦਿਨ ਲੈ ਕੇ ਆਏ ਨਾ, ਸ਼ੂਗਰ ਬਹੁਤ ਘੱਟ ਸੀ ਇਹਦੀ।
ਹੂੰ
ਤੇ ਉਹ ਖਾਣਾ ਖਾਣ ਤੋਂ ਬਾਅਦ ਸ਼ੂਗਰ ਠੀਕ ਹੋ ਗਈ ਸੀ। ਵੈਸੇ ਇਹਨਾਂ ਨੂੰ ਟੈਸਟ ਕਰਾ ਕੇ ਇੱਕ ਦਿਨ ਲਈ ਆਬਜ਼ਰਵੇਸ਼ਨ ਹੀ ਰੱਖਿਆ ਸੀ,
ਅੱਜ
ਹੂੰ ਓਕੇ, ਅੱਜ ਛੁੱਟੀ ਹੋ ਜੂ?
ਟੈਸਟ ਸਾਰੇ ਨਾਰਮਲ ਆਏ ਇਹਨਾਂ ਦੇ। ਹੁਣ ਬਸ ਇਹਨਾਂ ਦੀ ਸ਼ੂਗਰ ਵੀ ਇੱਕ ਸੌ ਵੀਹ ਤੱਕ ਆ ਰਹੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਮਾੜੀ ਮੋਟਰ ਤੇ ਪਿਆ
ਇਹ ਬਾਪੂ, ਅੱਖ ਤੇ ਐਨਕ ਲਾ ਕੇ ਰੱਖਣੀ। ਅੱਛਾ, ਤੇ ਰੇਡੀਓ ਨਵਾਂ ਚਾਹੀਦਾ?
ਲਾਈ ਹੋਈ ਆ ਬਾਬਾ। ਆਹੋ।
ਰੇਡੀਓ ਨਵਾਂ ਤੈਨੂੰ ਮੈਂ ਇਸ਼ੂ ਕਰਵਾ ਦਿੰਦਾ ਅੰਦਰੋਂ, ਠੀਕ ਆ?
ਚਲੋ।
ਓ ਬਾਪੂ ਆ ਮੇਰਾ ਪ੍ਰੀਤ ਬਾਬਾ, ਟੱਟਾਂ ਵਾਲਾ, ਇਹ ਤਾਂ ਟਟਾ ਬੰਦਾ, ਟਟਾ ਬੰਦਾ।
ਉਹ ਇੱਕ ਬੰਦਾ ਕੁੱਟਣਾ ਉਹਨੇ ਭੋਲੇ ਨੂੰ, ਆਪਣਾ ਬੰਦਾ।
ਕੁੱਟਣਾ ਕੋਈ ਨਾ, ਆਪਾਂ ਰਲ ਕੇ ਕੁੱਟ ਲਾਂਗੇ। ਤੂੰ ਇਸ਼ਾਰਾ ਕਰਦੀ ਬਸ ਮੈਨੂੰ ਮਾੜਾ ਜਿਹਾ ਵੀ ਆਹ ਬੰਦਾ ਵਾ, ਕੁੱਟ ਮੈਂ ਆਪੇ ਦੂੰ।
ਉਹ ਮੁੰਡਾ ਜੀ, ਉਹ ਰਾਜੂ ਨੂੰ ਕੁੱਟਿਆ ਆਪਣੇ ਘਰ ਦੇ ਉਹਲੇ।
ਅੱਛਾ, ਕੋਈ ਨਾ, ਮੈਂ ਕਰੂੰ ਲੋਟ ਹੁਣ।
ਆਹੋ ਮੇਰੇ
ਤੂੰ ਬਹਿ ਜਾ, ਹੁਣ ਤੁਰਨਾ ਨਹੀਂ।
ਨਹੀਂ ਤੁਰਦਾ।
ਹਾਂਜੀ, ਕਿਵੇਂ ਆ ਬਈ, ਕੋਈ ਆਇਆ ਤੇਰੇ ਘਰ ਦਾ?
ਜਦ ਤੇਰਾ ਭਰਾ, ਤੇਰੀ ਮੰਮੀ ਦੋਨੇ ਆਏ ਸੀ, ਦੋਨੇ ਛੱਡ ਕੇ ਭੱਜ ਗਏ। ਤੇਰਾ ਕੀ ਨਾਮ ਆ?
ਹਰਪ੍ਰੀਤ ਹੈ ਜੀ।
ਪਿੰਡ ਕਿਹੜਾ?
ਜੈਤੋ।
ਜੈਤੋਂ ਕਿਹੜੇ ਮਹੱਲੇ 'ਚ ਰਹਿਣਾ?
ਟਿੱਬੀ ਸਾਹਿਬ ਗੁਰਦੁਆਰੇ।
ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਕੋਲੇ। ਤੇ ਬੜੀ ਦੁੱਖ ਦੀ ਗੱਲ ਹੈ ਜੀ, ਤੇ ਨੌਜਵਾਨ ਐਚ ਆਈ we positive ਆ, ਇੰਜੈਕਸ਼ਨ ਲਾਉਂਦਾ, ਟੀਕੇ, ਨਸ਼ਾ ਨੁਸ਼ਾ ਕਰਦਾ ਸੀਗਾ, ਪੈਰ ਗਲ ਗਿਆ, ਸੱਟ ਲੱਗ ਗਈ, ਡਿੱਗ ਪਿਆ। ਉਸ ਤੋਂ ਬਾਅਦ ਘਰ 'ਚ ਪਿਆ, ਇਲਾਜ ਹੋਇਆ ਨਹੀਂ, ਲੱਤ ਗਲ ਗਈ। ਇੱਥੇ ਸਾਡੇ ਕੋਲ ਲੈ ਕੇ ਆਏ ਸਾਡੇ ਪੁਰਾਣੇ ਜਾਣਕਾਰ ਨੇ ਬਾਪੂ ਸਾਧੂ ਸਿੰਘ ਜੀ, ਉਹ ਤਾਂ ਲੈ ਕੇ ਆਏ ਸੀ ਭਲੇ ਵਾਸਤੇ ਇਹਨਾਂ ਨੂੰ, ਇਹਦੀ ਮੰਮੀ ਨੂੰ ਵੀ ਲੈ ਕੇ ਆਏ ਨਾਲ, ਇਹਦੇ ਭਰਾ ਨੂੰ ਵੀ ਲੈ ਕੇ ਆਏ। ਇਹਦਾ ਭਰਾ ਨਾਲ ਰਹਿ ਪਿਆ, ਕਹਿੰਦਾ ਮੰਮੀ ਨੂੰ ਘਰੇ ਭੇਜ ਦਿਓ, ਮੈਂ ਰਹੂੰਗਾ। ਦੂਏ ਦਿਨ ਸਵੇਰ ਨੂੰ ਉਹ ਕਹਿੰਦਾ ਜੀ ਮੈਂ ਤਾਂ ਗੋਲੀਆਂ ਖਾਨਾ, ਮੈਂ ਤਾਂ ਨਸ਼ਾ ਕਰਦਾ, ਮੈਨੂੰ ਮੇਰੇ ਤੋਂ ਨਹੀਂ ਰਹਿ ਹੁੰਦਾ। ਚਲੋ ਅਸੀਂ ਉਹਨੂੰ ਸਮਝਾਇਆ ਵੀ ਆਪਦੀ ਮੰਮੀ ਨੂੰ ਸੱਦ ਲਾ, ਉਹ ਭੱਜ ਗਿਆ। ਹੁਣ ਪੰਜ ਛੇ ਦਿਨ ਹੋ ਗਏ, ਕੋਈ ਵੀ ਨਹੀਂ ਆ ਰਿਹਾ ਮਗਰ, ਇਕੱਲਾ ਹੀ ਪਿਆ ਵਿਚਾਰਾ ਇੱਥੇ ਹਰਪ੍ਰੀਤ। ਇਹ ਕਹਿੰਦਾ ਮੈਨੂੰ ਵੀ ਭੇਜ ਦਿਓ, ਮੈਂ ਵੀ ਜਾਣਾ, ਮੇਰਾ ਵੀ ਸਰੀਰ ਔਖਾ ਹੁੰਦਾ, ਮੈਂ ਵੀ ਬੀੜੀਆਂ ਪੀਂਦਾ, ਮੈਨੂੰ ਬੀੜੀ ਚਾਹੀਦੀ ਆ। ਮਤਲਬ ਇੰਨੀ ਤਕਲੀਫ ਦੇ ਵਿੱਚ ਹੋਣ ਦੇ ਬਾਵਜੂਦ ਪਹਿਲਾਂ ਤਾਂ ਘਰ ਦੇ ਭੱਜ ਰਹੇ, ਫਿਰ ਖੁਦ ਆਪ ਵੀ ਬੰਦਾ ਆਪਦਾ ਇਲਾਜ ਕਰਾਉਣ ਲਈ ਵਿਲਿੰਗ ਨਹੀਂ ਹੈਗਾ। ਹਾਂਜੀ, ਕੀ ਹਾਲ ਨੇ ਵੀਰੇ? ਠੀਕ ਆ? ਇਹ ਵੀ ਇੰਜੈਕਸ਼ਨ ਲਾਉਂਦਾ ਸੀਗਾ ਜੀ, ਤੇ ਇਹਦੇ ਵੀ ਇੱਥੇ ਬਹੁਤ ਵੱਡਾ ਹੋਲ ਸੀਗਾ, ਮੈਂ ਰਾਤ ਚੈੱਕ ਕੀਤਾ।
ਇੰਜੈਕਸ਼ਨ।
ਔਰ ਇਹਦੇ ਡਰੈਸਿੰਗ ਪ੍ਰੋਪਰ ਦੇਖ ਕੇ ਤੁਸੀਂ ਕਰਵਾ ਦਿਆ ਕਰੋ ਹਨਾ।
ਹਾਂਜੀ ਜੀ।
ਉਹ ਆਈਵੀ ਇੰਜੈਕਸ਼ਨ ਕਰਕੇ ਖਰਾਬ ਹੋਏ ਹੋਏ ਏਰੀਆ ਬਹੁਤ।
ਹਾਂ, ਜਦੋਂ ਉਹਨਾਂ ਨੂੰ ਮੈਂ ਸਾਫ਼ ਕੀਤਾ ਜੀ ਉਸ ਦਿਨ ਜਿੱਦਣ ਇਹ ਆਇਆ, ਉਹਦੇ ਵਿੱਚੋਂ ਐਡੀ ਵੱਡੀ ਕੌੜ ਨਿਕਲੀ ਬਾਹਰ। ਜਦੋਂ ਮੈਨੂੰ ਪ੍ਰੈਸ ਕੀਤਾ ਨਾ, ਅੰਦਰੋਂ ਇੱਕ ਕੌੜ ਨਿਕਲੀ, ਤੇ ਉਹ ਜਦੋਂ ਮਤਲਬ ਬਾਹਰ ਖਿੱਚੀ ਮੈਂ ਤੇ ਉਹ ਟੁੱਟ ਗਈ, ਨਾਲ ਉਹ ਹੱਥ 'ਚ ਹੀ ਆ ਗਈ ਮੇਰੇ, ਉਹ ਗਲੀ ਪਈ ਸੀ ਵਿੱਚ। ਤੇ ਇਹ ਉਵੇਂ ਹੀ ਦੇਖੋ ਬੰਦੇ ਨੂੰ ਕੋਈ ਪੇਨ ਦਾ ਅਹਿਸਾਸ ਨਹੀਂ ਹੋ ਰਿਹਾ ਸੀ, ਨਸ਼ਾ ਤਾਂ ਕਰ ਲੈਂਦਾ ਸੀ ਬਸ। ਹੁਣ ਠੀਕ ਆ ਤੂੰ?
ਬਹੁਤ ਬਹੁਤ ਵਧੀਆ।
ਠੀਕ ਆ, ਕੋਈ ਨਾ, ਤਕੜਾ ਹੋ ਜਾਣਾ, ਤਕੜਾ ਹੋ ਕੇ ਇੱਥੇ ਸੇਵਾ ਕਰਾਉਣੀ ਸਾਡੇ ਨਾਲ, ਹਨਾ? ਕਿਵੇਂ ਭੈਣੇ? ਸਤਿ ਸ੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ। ਇਹਨੇ ਮਾਰ ਸਰ ਪਾਣਾ ਹੈ ਐਕਚੁਅਲੀ ਉੱਥੇ ਫੋਨ ਕਰਨਾ ਸੀਗਾ।
ਇਹ ਕਿਵੇਂ ਭੈਣ ਜੀ? ਅੱਛਾ, ਇਹ ਨਾ, ਹਾਂ, ਇਹ ਕੱਲ੍ਹ ਹੀ ਆਏ ਆ ਪੇਸ਼ੈਂਟ।
ਮਾਤਾ ਜੀ ਸਿੱਖ ਸੀਗੇ ਨਾ ਭੋਲੀ ਮਾਤਾ। ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ।
ਇਹ ਭਰੋਵਾਲ ਪਿੰਡ ਤੋਂ ਮਿਲੀ ਆ ਇਹ ਇੱਥੋਂ, ਤੇ ਬਹੁਤ ਜ਼ਿਆਦਾ ਅਪਸੈਟ ਆ, ਦੱਸ ਵੀ ਨਹੀਂ ਪਾ ਰਹੀ ਕੁਛ ਆਪਦੇ ਆਪ ਬਾਰੇ।
ਗਾੜੀ ਤੇਰੀ ਬੰਦ ਨਾ।
ਇਹ ਅੱਖਾਂ ਤੋਂ ਬਲਾਈਂਡ ਸੀ ਜੀ। ਇਹਨੇ ਆਪਣੀ ਜੇਬਾਂ ਦੇ ਵਿੱਚ ਨਾ ਟਾਇਲਟ ਭਰੀ ਹੋਈ ਸੀ ਸਾਰੀਆਂ 'ਚ। ਤੇ ਇਹ ਕਿਤੇ ਟ੍ਰੇਨ 'ਚ ਆਇਆ ਜਲੰਧਰ, ਉਹਨਾਂ ਨੇ ਜਦੋਂ ਟ੍ਰੇਨ ਸਾਫ਼ ਕਰਨ ਲੱਗੇ ਉੱਥੋਂ ਕੱਢ ਕੇ ਬਾਹਰ ਸੁੱਟਤਾ ਯਾਰਡ ਦੇ ਵਿੱਚ, ਉੱਥੇ ਹੀ ਪਿਆ ਸੀ। ਖਾਨ ਸਾਹਿਬ ਲੇਟ ਜਾਓ, ਲੇਟ ਜਾਓ। ਹਾਂਜੀ ਮਾਤਾ, ਕਿਵੇਂ ਤੁਹਾਡੀ ਬੇਟੀ ਪ੍ਰੀਤੀ? ਏ ਪ੍ਰੀਤੀ, ਕੁੜੇ ਪ੍ਰੀਤੀ, ਸਤਿ ਸ੍ਰੀ ਅਕਾਲ। ਠੀਕ ਆ ਭੈਣੇ? ਇਹ ਭੈਣੇ ਠੀਕ ਆ?
ਇਹ ਵੀ ਕੁੜੀ ਪੜ੍ਹੀ ਲਿਖੀ ਹੈ ਜੀ, ਗ੍ਰੈਜੂਏਸ਼ਨ ਕੀਤੀ ਹੋਈ ਸੀਗੀ, ਮਾਂ ਵੀ ਟੈਂਥ ਪਾਸ ਆ। ਬਸ ਕੁਛ ਘਰ ਦੇ ਹਾਲਾਤ ਇਦਾਂ ਦੇ ਹੋਏ, ਭਰਾ ਦੀ ਵੀ ਡੈਥ ਹੋ ਗਈ, ਫਾਦਰ ਦੀ ਵੀ ਡੈਥ ਹੋ ਗਈ, ਅਪਸੈਟ ਹੋ ਗਈ। ਘਰ 'ਚ ਹੁਣ ਬਹੁਤ ਬੁਰੇ ਹਾਲ ਸੀ। ਜਲੰਧਰ ਤੋਂ ਲੈ ਕੇ ਆਏ, ਧੌਂਗੜੀ ਰੋਡ ਤੋਂ। ਪੈ ਜਾ ਭੈਣੇ, ਕਰ ਲੈ ਰੈਸਟ। ਇਹਨਾਂ ਦਾ ਅੱਖਾਂ ਦਾ ਚੈੱਕਅਪ ਹੋਣਾ ਵਾ, ਉਹਨਾਂ ਲਈ ਅੱਜ ਭੇਜ ਦਿਓ ਅੱਖਾਂ ਲਈ। ਇਹਨਾਂ ਨੂੰ ਮੋਤੀਆ ਉਤਰ ਰਿਹਾ ਇਹਨਾਂ ਦੀ ਅੱਖਾਂ 'ਚ, ਉਹ ਪਵਾ ਦਿਓ ਜ਼ਰੂਰ ਅੱਜ ਅੱਖਾਂ ਦਾ।
ਹਾਂਜੀ, ਨਾਲੇ ਅੱਜ ਅਲਟਰਾਸਾਊਂਡ ਲਈ ਵੀ ਭੇਜ ਰਹੇ ਹਾਂ।
ਹਾਂ ਹਾਂ ਬਾਪੂ ਗੁਰਸੇਵਕ ਸਿਆਂ, ਠੀਕ ਆ? ਕੋਈ ਨਹੀਂ, ਆਊਗਾ ਤੇਰਾ ਪੁੱਤ ਤੈਨੂੰ ਮਿਲਣ। ਅੱਛਾ, ਆਊਗਾ, ਫਿਕਰ ਨਾ ਕਰ, ਹੌਸਲਾ ਰੱਖ ਥੋੜਾ। ਹਾਂ ਵੀ ਸੁਖਦੇਵ ਸਿੰਘ, ਹਾਂ, ਇਹਨਾਂ ਦੇ ਸੀਏ ਆ ਹਨਾ?
ਹਾਂਜੀ, ਆਇਆ ਫਾਈ ਦੇ ਵਿੱਚ ਨਾ।
ਹਾਂਜੀ, ਫਾਈ ਦਾ ਸੀ।
ਓਕੇ, ਨਹੀਂ ਸੀਏ ਆਪਾਂ ਕਰਾ ਲਈ, ਬਾਇਓਪਸੀ ਆ ਗਈ ਆਪਣੀ ਰਿਪੋਰਟ ਜਿਹੜੀ ਆਪਾਂ ਕਰਾਈ ਹੈ?
ਹਾਂਜੀ ਹਾਂਜੀ, ਰਿਪੋਰਟਸ ਤਾਂ ਹੈਗੀਆਂ।
ਓਕੇ। ਇਹਦਾ ਜੀ ਹੁਣ ਇੱਕ ਤਾਂ ਸਾਈਕੈਟ੍ਰਿਕ ਥੋੜੇ ਸੀਗੇ, ਹੁਣ ਠੀਕ ਆ ਕਿ ਨਾ, ਸਟੇਬਲ ਆ?
ਹਾਂਜੀ, ਸਟੇਬਲ ਹੈਗੇ।
ਹਾਂ ਵੀ ਸੁਖਦੇਵ ਸਿੰਘ, ਕਿਵੇਂ ਆ ਕਾਲਿਆ?
ਠੀਕ ਠਾਕ ਹੋ ਗਿਆ, ਕਿਰਪਾ ਹੋ ਗਈ।
ਹੋ ਗਿਆ ਤੇਰਾ ਆਪਰੇਸ਼ਨ? ਸ਼ੁਕਰ ਹੈ ਮਹਾਰਾਜ ਦਾ। ਹੁਣ ਧਿਆਨ ਰੱਖੀ ਬਾਈ, ਅੱਗੇ ਵਾਲੀ ਗਲਤੀ ਨਾ ਕਰਨੀ ਹੁਣ।
ਬਸ ਬਹੁਤ ਧਿਆਨ ਰੱਖਣਾ ਹੈ। ਨਾ ਜੀ, ਨਹੀਂ ਨਹੀਂ ਸਰਦਾਰ ਜੀ, ਉਹ ਨਹੀਂ ਕਰਦਾ ਜੀ। ਨਹੀਂ ਮਹਾਰਾਜ, ਸਹੀ ਗੱਲ ਹੈ ਜੀ।
ਦੇਖ ਲੈ ਕਿੰਨਾ ਖਰਚਾ ਦੁਬਾਰਾ ਡਬਲ ਹੋ ਗਿਆ।
ਹਾਂਜੀ।
ਇਹ ਜਿਹੜੀ ਅੱਗੇ ਤੇਰੀ ਨਾਸੇ ਦੀ ਬਲੌਕ ਸੀਗੀ, ਉਹ ਫਿਰ ਦੁਬਾਰਾ ਤਾਂ ਨਹੀਂ ਲੱਤ ਸੁੱਜ ਰਹੀ ਇੰਨੀ ਜ਼ਿਆਦਾ ਇਹਦੀ?
ਨਹੀਂ ਨਹੀਂ, ਉਹ ਸਰਜਰੀ ਕਰਕੇ ਹੀ ਹੋਇਆ।
ਉਹ ਸਰਜਰੀ ਕਰਕੇ ਥੋੜ੍ਹੇ ਟਾਈਮ ਹੋ ਜਾਂਦਾ ਹੈ।
ਸਰਜਰੀ ਦਾ ਥੋੜਾ।
ਲਾਸਟ ਟਾਈਮ ਕੀ ਹੋਇਆ ਸੀ ਜੀ, ਜਦੋਂ ਸਰਜਰੀ ਹੋਈ ਸੀ ਨਾ, ਤਾਂ ਇਹਦੀ ਇੱਕ ਪੱਟ ਦੇ ਅੰਦਰਲੀ ਜਿਹੜੀ ਮੇਨ ਨਸ ਸੀ ਬਲੱਡ ਵਾਲੀ, ਉਹ ਬੰਦ ਹੋ ਗਈ ਸੀਗੀ ਤੇ ਉਹਦੇ ਕਰਕੇ ਫਿਰ ਪੂਰੀ ਲੱਤ ਸੁੱਜ ਗਈ ਸੀ ਇਹਦੀ। ਤਾਂ ਫਿਰ ਉਹਦਾ ਆਪਰੇਟ ਕਰਾਇਆ ਸੀ ਆਪਾਂ ਨਰਵ ਦਾ, ਤਾਂ ਉਹ ਨਾ ਦੁਬਾਰਾ ਮੈਨੂੰ ਐ ਵੀ ਉਹ ਤਾਂ ਨਹੀਂ ਸੋਜਿਸ਼ ਹੋ ਰਹੀ?
ਉਹ ਆਪਾਂ ਫਿਰ ਫੋਲੋ ਅਪ ਕਰਾ ਲਾਂਗੇ ਨਾ, ਦੱਸ ਦੇਣਗੇ ਆਰਥੋ ਵਾਲੇ ਜਿਹੜੇ ਉਹ ਆਪਣੇ
ਹਾਂ, ਉਹ ਇੱਕ ਵਾਰੀ ਫੋਲੋ ਅਪ ਕਰਾ ਲਿਓ ਜੀ। ਜੀ ਜੀ
ਸੈਵਨ ਡੇਜ਼ ਬਾਅਦ ਫੋਲੋ ਅਪ ਹੋਣਾ ਵਾ ਫਿਰ ਤੇ।
ਆਪ ਦੇਖ ਲੈਣਗੇ। ਹਾਂਜੀ।
ਹਾਂ, ਉਹ ਸ਼ਾਇਦ ਤੁਸੀਂ ਫਾਈਲ ਚੈੱਕ ਕਰੋਗੇ ਨਾ, ਉਹ ਜਿਹੜੇ ਨਿਊਰੋ ਸਰਜਨ ਨੇ, ਉਹਨਾਂ ਤੋਂ ਆਪਰੇਟ ਹੋਇਆ ਸੀ ਇਹਨਾਂ ਦਾ, ਉਹਨਾਂ ਦੀ ਟੀਮ ਨੇ ਕੀਤਾ ਸੀ ਆਪਰੇਟ ਇਹਨਾਂ ਦਾ। ਉਹਦਾ ਵੀ ਇੱਕ ਫੋਲੋ ਅਪ ਜ਼ਰੂਰ ਕਰਾ ਦਿਓ। ਇਹਨਾਂ ਦਾ ਕੀ ਕੰਡੀਸ਼ਨ ਹੈ ਬਾਪੂ ਪਰ ਆਪਣੇ ਬਰਿਆਮ ਸਿੰਘ ਜੀ? ਇੱਕ ਤਾਂ ਇਹਨਾਂ ਦੀ
ਉਹ ਸੀ ਚੂਲਾ ਟੁੱਟਿਆ ਸੀਗਾ ਇੱਕ ਤਾਂ।
ਜੀ
ਹਾਂਜੀ, ਬਾਕੀ ਇਹਨਾਂ ਦਾ ਮਤਲਬ ਹਾਰਟ ਵਗੈਰਾ ਇਜੈਕਸ਼ਨ ਫ੍ਰੈਕਸ਼ਨ ਘੱਟ ਹੀ ਹੈ।
ਇੱਕ ਨਾ ਚੂਲੇ ਦਾ ਦੇਖੋ, ਆਪਣੇ ਸਟਾਫ ਨੇ ਇੱਕ ਬੜੀ ਬਲੰਡਰ ਮਿਸਟੇਕ ਕੀਤੀ ਇਹਨਾਂ ਦੇ ਨਾਲ। ਇਹ ਨਾ ਚੂਲਾ ਟੁੱਟਿਆ ਹੋਇਆ ਸੀ ਬਹੁਤ ਸਾਲਾਂ ਤੋਂ, ਇਹ ਤੁਰਦੇ ਸੀ ਥੋੜਾ ਥੋੜਾ, ਆਪਦੇ ਘਰ ਰੋ- ਤੁਰ ਕੇ ਜਾਂਦੇ ਸੀ, ਰੋਟੀ ਖਾ ਕੇ ਆਉਂਦੇ ਸੀ ਇੱਕ ਕਿਲੋਮੀਟਰ ਤੋਂ ਡੇਲੀ ਦੋ ਟਾਈਮ। ਹੁਣ ਇੱਥੇ ਆਏ ਆਪਣੇ, ਮੈਂ ਇਹਨਾਂ ਨੂੰ ਪਹਿਲਾਂ ਵੀ ਸਮਝਾਇਆ ਸੀ ਵੀ ਜਦੋਂ ਆਪਣੇ ਕੋਈ ਪੇਸ਼ੈਂਟ ਆਉਂਦਾ ਜੀ, ਉਹਦੇ ਚ ਮੰਨ ਲਓ ਚਾਰ ਗ੍ਰਾਮ ਬਲੱਡ, ਆਪਾਂ ਇਹ ਨਹੀਂ ਵੀ ਫਟਾਫਟ ਉਹਦੇ ਚਾਰ ਬੋਤਲਾਂ ਬਲੱਡ ਦੀਆਂ ਚੜਾ ਦੇਣੀਆਂ, ਕਿਉਂਕਿ ਬਾਡੀ ਐਕਸੈਪਟ ਹੀ ਨਹੀਂ ਕਰਦੀ ਇੱਕਦਮ। ਇੱਕ ਬੰਦਾ ਇੰਨੇ ਕੂੜੇ ਕਰਨ ਚੋਂ ਆਇਆ, ਆਉਂਦੇ ਸਾਰ ਉਹਨੂੰ ਆਪਾਂ ਹਾਈਜੀਨ ਖਾਣਾ, ਫਟਾਫਟ ਇੰਜੈਕਸ਼ਨ ਲਾਤੇ ਇਨਫੈਕਸ਼ਨ ਘਟਾਉਣ ਵਾਲੇ, ਉਹਦੀ ਬਾਡੀ ਬੈਕਅਪ ਹੀ ਨਹੀਂ ਚੱਕਦੀ, ਖਤਮ ਹੋ ਜਾਂਦਾ। ਇਦਾਂ ਹੀ ਹੁਣ ਜਿਵੇਂ ਚੂੜਾ ਟੁੱਟਿਆ ਸੀ, ਇਹਨਾਂ ਨੇ ਇਹਦਾ ਐਕਸਰੇ ਚੈੱਕ ਕੀਤਾ, ਇਹਨਾਂ ਨੇ ਖਿੱਚ ਪਾਤੀ। ਉਹ ਜਿਹੜਾ ਜੁੜਿਆ ਹੋਇਆ ਸੀ ਚੂੜਾ ਜੀ ਨੇ ਤਾਂ ਮਾੜਾ ਮੋਟਾ ਚੱਲੀ ਜਾਂਦਾ ਸੀ, ਉਹ ਵੀ ਖਿੱਚ ਕੇ ਤੋੜ ਦਿੱਤਾ।
ਕੈਚ ਤਾਂ ਪਈ ਹੋਈ।
ਉਹ ਤਾਂ
ਨਹੀਂ ਪਾਈ ਸੀ, ਡਾਕਟਰਾਂ ਨੇ ਮੈਨੂੰ ਦੱਸਿਆ ਰਾਤ, ਮਸ- ਉਹਨੇ ਵੀ ਦੱਸਿਆ, ਮਾਸੂਮ ਨੇ ਵੀ ਦੱਸਿਆ, ਪਹਿਲੇ ਦਿਨ ਪਾਈ ਆ ਵੀ ਡਾਕਟਰ ਰਾਹੁਲ ਨੇ ਇਹਦੇ ਆਪਰੇਟ ਨੂੰ ਮਨਾ ਕਰਦਾ ਸੀ ਵੀ ਇਹਦੀ ਏਜ ਜ਼ਿਆਦਾ, ਇਹਦਾ ਆਪਰੇਟ ਨਹੀਂ ਹੋ ਸਕਦਾ।
ਉਹ ਉਹਦੇ ਉਹ ਟਰੱਕ ਉਹ। ਹਾਂਜੀ ਹਾਂਜੀ।
ਫਿਰ ਇਹਦੇ ਖਿੱਚ ਲਾਉਣ ਦਾ ਤਾਂ ਮਤਲਬ ਹੀ ਨਹੀਂ ਸੀ। ਹੁਣ ਆਪਾਂ ਉਹ ਵਿੱਚੋਂ ਹੀ ਕੱਢਤਾ, ਆ ਦੇਖੋ, ਆਹ ਵਿੱਚੋਂ ਹੀ ਨਿਕਲ ਗਈ ਲੱਤ, ਅੱਡ ਹੀ ਕਰਤੀ ਵਿੱਚੋਂ। ਇਹ ਚੀਜ਼ ਦਾ ਸਟਾਫ ਨੇ ਖਿਆਲ ਰੱਖਣਾ। ਤੁਸੀਂ ਆਉਂਦੇ ਸਾਰ, ਮੈਂ ਉਹੀ ਕਹਿੰਦਾ ਵੀ ਤੁਸੀਂ ਆਪਣੇ ਕਿਤਾਬੀ ਗੱਲਾਂ ਤੇ ਨਹੀਂ, ਆਪਾਂ ਪ੍ਰੈਕਟੀਕਲ ਤੇ ਵੀ ਧਿਆਨ ਦੇਣਾ ਵੀ ਜੇ ਡਾਕਟਰ ਕਹਿੰਦਾ ਇਹਦਾ ਆਪਰੇਟ ਹੋ ਸਕਦਾ, ਇਹਨੂੰ ਖਿੱਚ ਲਾ ਦਿਓ, ਇੰਨੀ ਤਰੀਕ ਨੂੰ ਇਹਦਾ ਆਪਰੇਟ ਕਰਨਾ, ਵੀ ਉਦੋਂ ਤੱਕ ਤੁਸੀਂ ਖਿੱਚ ਲਾ ਕੇ ਰੱਖੋ, ਲਾ ਦਿਓ।
ਪਰ ਡਾਕਟਰ ਮਨਾ ਕਰ ਰਿਹਾ, ਆਪਰੇਟ ਹੋ ਨਹੀਂ ਸਕਦਾ। ਫਿਰ ਤਾਂ ਖਿੱਚ ਲਾਉਣ ਦਾ ਮਤਲਬ ਹੀ ਨਹੀਂ ਸੀ ਕੋਈ ਬਣਦਾ। ਇਹ ਕਿਵੇਂ ਭੈਣ ਜੀ?
ਮਨਪ੍ਰੀਤ ਕੌਰ।
ਮਨਪ੍ਰੀਤ ਠੀਕ ਆ? ਸਿਹਤ ਠੀਕ ਆ ਤੇਰੀ? ਬੁਖਾਰ ਹੋ ਗਿਆ? ਇਹ ਕਿਹੜਾ ਭੈਣ, ਇਸ਼ਨਾਨ ਵਗੈਰਾ ਹੋਇਆ ਬਾਅਦ ਚ? ਨਮਾਇਆ ਇਹਨੂੰ ਉਸ ਤੋਂ ਬਾਅਦ?
ਹਾਂਜੀ ਹਾਂਜੀ, ਡੇਲੀ ਸਪੰਜ ਹੁੰਦੇ ਨਾਲ ਕਰਦੇ ਹਾਂ ਜੀ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਕੱਪੜੇ ਚੇਂਜ ਹੁੰਦੇ ਡੇਲੀ ਸਪੰਜ ਨਾਲ, ਡਰੈਸਿੰਗ ਹੁੰਦੀ, ਸਿਰ ਵਾਹਿਆ ਹੁੰਦਾ।
ਠੀਕ ਹੋ ਜਾਣਾ ਮਨਪ੍ਰੀਤ ਤੂੰ, ਠੀਕ ਆ? ਇਹ ਆਈਸੀਯੂ ਹੈ ਜੀ ਸਾਡਾ।
ਕਿਸ਼ੋਰ।
ਹਾਂਜੀ, ਇਹ ਤਾਂ ਡਾਇਲਸਿਸ ਚੱਲਦੀ ਹੈ ਨਾ ਭੈਣ ਜੀ। ਕਿਸ਼ੋਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ ਹੁਣ ਅੱਗੇ ਨਾਲੋਂ ਠੀਕ ਆ?
ਹਾਂਜੀ ਬਾਈ।
ਅੱਜ ਤਾਂ ਥੋੜਾ ਲੱਗਦਾ ਸਰੀਰ ਟਹਿਕ ਦੇ ਵਿੱਚ ਹੈ ਨਾ।
ਹਾਂਜੀ, ਹੁਣ ਰੋਟੀ ਖਾਣ ਲੱਗ ਗਿਆ ਜੀ।
ਰੋਟੀ ਖਾਇਆ ਕਰ।
ਹਾਂਜੀ।
ਇਹ ਸਰੀਰ 'ਚ ਨਾ ਜਦੋਂ ਸਮੱਸਿਆਵਾਂ ਆਉਂਦੀਆਂ, ਉਹਦੇ ਪਿੱਛੇ ਕਾਰਨ ਹੁੰਦਾ ਆਪਣਾ ਤੇਰਾ ਖਾਣਾ ਪੀਣਾ ਹੀ ਕੋਈ ਨਾ ਕੋਈ।
ਹਾਂਜੀ। ਹਾਂਜੀ।
ਧਿਆਨ ਰੱਖਿਆ ਕਰ ਬਸ। ਦੇਖੋ, ਡਾਇਲਸਿਸ ਤਾਂ ਲਗਾਤਾਰ ਹੋ ਰਹੀ ਹੈ ਹਨਾ, ਕੰਟੀਨਿਊ।
ਹਾਂਜੀ।
ਜੇ ਕਿਤੇ ਨਾ ਕਿਤੇ ਕੋਈ ਕਮੀ ਆ ਤਾਂ ਫੂਡ 'ਚ ਹੀ ਹੁੰਦੀ ਹੈ। ਜਿਵੇਂ ਤੂੰ ਕਈ ਵਾਰੀ ਜੀ ਕਰਦਾ ਵਾ ਕੋਈ ਚੀਜ਼ ਖਾ ਲੈਣਾ ਜਿਹੜੀ ਨਹੀਂ ਖਾਣੀ, ਉਦੋਂ ਧਿਆਨ ਰੱਖਿਆ ਕਰ, ਠੀਕ ਆ?
ਹਾਂਜੀ। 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 ਇਹ ਇਹ ਖਾਂਦਾ, ਹੁਣ ਮੈਂ ਰੋਟੀ ਖਾਂਦਾ ਸਿੰਪਲ ਦਾਲ।
ਹਾਂ, ਠੀਕ ਹੈ। ਇਹ ਪੇਸ਼ੈਂਟ ਬਲਾਈਂਡ ਵੀ ਹੈ, ਕਿਡਨੀਆਂ ਵੀ ਡੈਮੇਜ ਨੇ ਦੋਨੋਂ, ਡਾਇਲਸਿਸ ਹੋ ਰਹੇ ਆ ਜੀ। ਹਾਂਜੀ, ਕੀ ਹਾਲ ਹੈ ਰਾਜਕੁਮਾਰ? ਠੀਕ ਆ? ਇਹ ਭੈਣ ਜੀ ਕਿਵੇਂ ਹੋ?
ਫੀਵਰ ਫੀਵਰ ਵਿਦ ਡਿਸਟੋਨੀਆ ਹੋ ਗਿਆ ਸੀਗਾ, ਸਰੀਰ ਅਕੜਾ ਗਿਆ ਸੀ।
ਹਾਂ ਬਿਲਕੁਲ, ਮੈਂ ਉਦਣ ਆਇਆ ਇਦਾਂ ਪੱਥਰ ਹੀ ਬਣਿਆ ਪਿਆ ਸੀ।
ਫਿਰ ਹਾਂ, ਉਸ ਦਿਨ ਬੀ ਪੀ ਵੀ ਲੋ ਸੀਗਾ, ਤਾਂ ਫਿਰ ਅੰਦਰ ਆਪਾਂ ਲੈ ਲਿਆ ਸੀਗਾ।
ਹਾਂ,
ਹੁਣ ਠੀਕ ਹੈ ਸਟੇਬਲ, ਡਿਸਚਾਰਜ ਕਰ ਦਿੰਦੇ ਆ।
ਹੁਣ ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਹੁਣ ਤਾਂ ਬਾਹਰ ਵੀ ਜਾਂਦਾ ਤੁਰ ਕੇ।
ਇਹ ਪੇਸ਼ੈਂਟ ਤਾਂ ਉਹੀ ਹੈ ਨਾ ਜਿਹੜਾ ਬਰਨ ਹੋਇਆ ਹੈ ਨਾ?
ਬਰਨਸ ਵਾਲਾ ਅਮਨ, ਹਾਂਜੀ।
ਤੇਰਾ ਨਾਂ ਅਮਨ ਆ?
ਹਾਂਜੀ।
ਹੂੰ।
ਹਾਂਜੀ।
ਇਹਨੂੰ ਦੌਰੇ ਪੈਂਦੇ ਹਨ ਜੀ?
ਹਾਂਜੀ ਹਾਂਜੀ, ਇਹਨਾਂ ਦੇ ਬ੍ਰਦਰ ਨੇ ਦੱਸਿਆ ਸੀ, ਇਹ ਮੈਂਟਲੀ ਰਿਟਾਰਡਡ ਵੀ ਹੈ ਔਰ ਨਾਲ ਹਾਂਜੀ, ਸੀਜ਼ਰਸ ਵੀ ਆਉਂਦੇ ਨੇ, ਫਿਰ ਉਹਦੇ ਨਾਲ ਬਿਹੇਵੀਅਰਲ ਪ੍ਰੋਬਲਮਸ ਵੀ ਇਹਨੂੰ ਰਿਲੇਟਡ ਨੇ।
ਹਾਂ, ਇਹਨੇ ਆਪਣੇ ਆਪ ਨੂੰ ਅੱਗ ਲਾ ਲਈ। ਓਕੇ।
ਆਪਣੇ ਆਪ ਨੂੰ ਹਾਰਮ ਕਰਦਾ ਤੇ ਇਹਨੂੰ ਪਤਾ ਨਹੀਂ ਲੱਗਦਾ।
ਹੂੰ। ਇਹ ਉਹ ਕੁਲਵੰਤ ਜਿਹੜੀ ਪੇਸ਼ੈਂਟ ਹੈ ਨਾ,
ਹਾਂਜੀ
ਹਾਂਜੀ, ਕੁਲਦੀਪ ਕੌਰ, ਹਾਂਜੀ ਹਾਂਜੀ।
ਕੁਲਦੀਪ ਕੌਰ, ਕੁਲਵੰਤ ਬਾਪੂ ਦੀ ਵਾਈਫ। ਠੀਕ ਹੈ। ਇਹ ਜ਼ਿਆਦਾ ਸਿੱਕ ਨੇ ਹਨਾ?
ਹਾਂਜੀ।
ਬੀਪੀ ਫਾਲ ਹੋ ਗਿਆ ਸੀ ਕੱਲ੍ਹ ਨਾ।
ਹੂੰ, ਮੈਂ ਰਾਤ ਵੀ ਆ ਕੇ ਗਿਆ ਸੀ।
ਸੈਚੂਰੇਸ਼ਨ ਤੇ ਬੀਪੀ ਦੋਨੋਂ।
ਨੋਟ ਵੀ ਚੱਲਦਾ ਸੀ ਉਦੋਂ ਚਾਰ ਤੇ ਖਣੀ ਪੰਜ ਤੇ ਚੱਲ
ਸੈਚੂਰੇਸ਼ਨ।
ਦਸ ਤੇ ਚ ਕੀਤਾ ਪਲਸ।
ਦਸ ਤੇ ਕਰਤਾ। ਇਹਦੇ ਮਾਤਾ ਦੀ ਵਿਚਾਰੀ ਦੀ ਜਦੋਂ ਲੈ ਕੇ ਆਏ ਆ ਘਰੋਂ, ਬਹੁਤ ਵੱਡੇ ਵੱਡੇ ਜ਼ਖਮ ਸੀ ਬੈਕ ਸਾਈਡ ਤੇ। ਬੇਟਾ ਚਿੱਟਾ ਲਾਉਂਦਾ ਸੀਗਾ। ਇੱਥੇ ਆਉਣ ਤੋਂ ਬਾਅਦ ਮਾਤਾ ਦੇ ਡੇਢ ਕੁ ਮਹੀਨੇ ਬਾਅਦ ਬੇਟੇ ਦੀ ਡੈਥ ਹੋ ਗਈ। ਬਾਪੂ ਵਿਚਾਰਾ ਸੰਸਕਾਰ ਕਰਾ ਕੇ ਆਇਆ, ਭੋਗ ਭਾਗ ਪਾ ਕੇ ਆਇਆ ਬੇਟੇ ਦਾ। ਵੀਹਾਂ ਕੁ ਦਿਨਾਂ ਬਾਅਦ ਜਦੋਂ ਮੁੜਿਆ ਤੇ ਆਉਣ ਤੋਂ ਪੰਜ ਦਸ ਦਿਨਾਂ ਬਾਅਦ ਫੋਨ ਆ ਗਿਆ ਵੀ ਜਵਾਈ ਦੀ ਡੈਥ ਹੋ ਗਈ। ਹੁਣ ਉਹ ਚੀਜ਼ਾਂ ਜਦੋਂ ਮਾਤਾ ਨੂੰ ਦੱਸਤੀਆਂ ਕਿਤੇ ਬਾਪੂ ਨੇ, ਮੈਂ ਬਾਪੂ ਨੂੰ ਕਿਹਾ ਵੀ ਸੀ ਵੀ ਇਹਨੂੰ ਨਾ ਦੱਸੀ, ਪਰ ਹੁਣ ਜਿੱਦਣ ਦਾ ਡੈਥ ਹੋਈ ਹੈ ਜਵਾਈ ਦੀ ਵੀ, ਉਦਣ ਦੀ ਮਾਤਾ ਆਹੀ ਹਾਲਤ ਆ।
ਸਤਿ ਸ਼੍ਰੀ ਅਕਾਲ। ਠੀਕ ਹੋ ਤੁਸੀਂ? ਨੀਤੂ ਤਕੜੀ ਆ ਭਾਈ?
ਵੀਰ ਜੀ।
ਹਾਂ, ਰੋਣਾ ਨਹੀਂ, ਅੱਖਾਂ 'ਚ ਪਾਣੀ ਨਹੀਂ ਲੈ ਕੇ ਆਉਣਾ, ਰੋਣਾ ਨਹੀਂ। ਨਾ ਨਾ ਮੇਰੀ ਭੈਣ, ਰੋਣਾ ਨਹੀਂ, ਰੋਣਾ ਨਹੀਂ।
ਇੱਕ ਤਾਂ ਨਾ ਰਾਤ ਨੂੰ ਮੇਰੇ ਚੱਲਦੇ ਆ ਨਾ, ਬਹੁਤ ਚੱਲਦੇ ਆ। ਅੱਜ ਨਹੀਂ, ਬਾਂਹ ਤੇ, ਇੱਧਰਲੀ ਬਾਂਹ ਤੇ ਛਾਤੀ।
ਹੱਥ ਕਿ ਛਾਤੀਆਂ?
ਸੱਜੀ ਬਾਂਹ ਜ਼ਿਆਦੇ।
ਸੱਜੀ ਬਾਂਹ ਚੱਲਦੀ ਤੇ ਛਾਤੀ
ਹਾਂਜੀ, ਜ਼ਿਆਦੇ ਚੱਲਦੀ, ਹਾਂਜੀ।
ਤੇ ਅ, ਰਾਤ ਨੂੰ ਆਹ ਇੰਨਾ ਕੁ ਆਹ ਕੂਲਰ ਦੀ ਹਵਾ ਨਹੀਂ ਆਉਂਦੀ ਇੰਨੀ।
ਅੱਛਾ,
ਤੇ ਆਹ ਸਾਰਾ
ਉੱਥੇ ਕਰਾ ਦਈਏ ਮੰਜਾ ਤੇਰਾ ਉਧਰਲੇ ਪਾਸੇ?
ਉੱਧਰ ਵੀ ਉੱਤੇ ਨਹੀਂ ਆਉਂਦੀ ਮੇਰੇ, ਬਾਂਹ ਨਹੀਂ ਆਉਂਦੀ।
ਉੱਪਰ ਨਹੀਂ ਆਂਦੀ, ਨੀਚੇ ਆਂਦੀ ਪੈਰਾਂ ਤੋਂ।
ਨਹੀਂ, ਉਹ ਪੱਤੀ ਹੋ ਜਾਂਦੀ ਚੇਂਜ, ਉਹ ਤਾਂ ਹੋ ਜਾਊਗਾ ਐਡਜਸਟਮੈਂਟ ਉਹਦੀ।
ਇੱਕ ਵੀ ਜਿੱਦਣ ਦੀ ਅੱਖ ਕੱਢਿਆ ਨਾ, ਹੋਰ ਹੀ ਹੋਈ ਜਾਂਦਾ।
ਕੀ ਹੋਈ ਜਾਂਦਾ ਹੋਰ ਹੀ?
ਪਤਾ ਨੀ।
ਨਹੀਂ, ਮਨ ਹੋਰ ਹੀ ਹੋ ਰਿਹਾ ਜਾਂ ਉਹ ਤੇਰੇ ਦਿਮਾਗ 'ਚ ਤੂੰ ਗੱਲ ਤੇਰੇ ਚੱਲੀ ਜਾ ਰਹੀ ਆ ਤਾਂ ਹੋ ਹੀ ਰਿਹਾ ਹੋਰ। ਪਰ ਤੈਨੂੰ ਮੈਂ ਇੱਕ ਗੱਲ ਦੱਸ ਦਿੰਨਾ ਵੀ ਅੱਖ ਦੇ ਨਾਲ ਤੇਰੀ ਨਾ ਕੋਈ ਪ੍ਰੋਬਲਮ ਨਹੀਂ ਆਉਣੀ ਤੈਨੂੰ, ਬਿਲਕੁਲ ਠੀਕ ਆ। ਆਪਣੀ ਦੂਜੀ ਅੱਖ ਬਚ ਗਈ ਆ, ਸਮਝ ਗਈ ਮੇਰੀ ਗੱਲ? ਜੇ ਦੂਜੀ ਅੱਖ ਵੀ ਖਤਮ ਹੋ ਜਾਂਦੀ ਫੇਰ ਆਪਾਂ ਕੀ ਕਰਦੇ? ਹੁਣ ਤਾਂ ਤੂੰ ਦੇਖ ਤਾਂ ਪਾ ਰਹੀ ਆ ਨਾ,
ਮੈਂ ਤਾਂ ਇਹੀ ਕਹਿੰਦੀ ਆ ਕਿ ਇਹਨਾਂ ਨੂੰ, ਜਿਨ੍ਹਾਂ ਨੂੰ ਦੋਨਾਂ ਅੱਖਾਂ ਤੋਂ ਨਹੀਂ ਦਿਸਦਾ, ਵੀ ਉਹ ਵੀ
ਉਹ ਵੀ ਤਾਂ ਬੈਠੇ ਹੀ ਆ ਦੁਨੀਆ ਤੇ। ਇਸ ਕਰਕੇ ਮੇਰੀ ਭੈਣ, ਮਹਾਰਾਜ ਤੇ ਭਰੋਸਾ ਰੱਖ, ਸੱਚੇ ਪਾਤਸ਼ਾਹ ਦੇ ਪਾਠ ਚੱਲੀ ਜਾਂਦਾ ਤੇਰੇ ਸਰਾਣੇ, ਭਰੋਸਾ ਰੱਖ ਉਹਦੇ ਤੇ। ਕੋਈ ਨਾ, ਵਾਹਿਗੁਰੂ ਮਿਹਰ ਕਰਨਗੇ, ਸੱਚੇ ਪਾਤਸ਼ਾਹ ਕਿਰਪਾ ਕਰਨਗੇ।
ਸਾਰਾ ਦਿਨ ਉੱਧਰ ਹੀ ਲਗਨ ਲਾ ਦਿੰਦੇ।
ਆ ਬਾਂਹ ਮੈਥੋਂ ਚੱਕੀ ਨਹੀਂ ਜਾਂਦੀ।
ਹੌਲੀ ਹੌਲੀ ਹੋ ਜਾਣੀ ਹੈ, ਜਿਵੇਂ ਜਿਵੇਂ ਤੇਰੇ ਸਰੀਰ 'ਚ ਤਾਕਤ ਆਊਗੀ ਨਾ, ਬਾਂਹ ਵੀ ਚੱਕੀ ਜਾਊ ਮੇਰੀ ਭੈਣ।
ਜੇ ਪੈ ਚੋਂ ਫਿਰ ਖੂਨ ਨਿਕਲਣ ਲੱਗ ਜਾਂਦਾ।
ਹਾਂ, ਆਪਾਂ ਇਹਦੀ ਹੁਣ ਸਰਜਰੀ ਕਰਾ ਦੇਣੀ ਹੈ ਬਸ ਥੋੜੇ ਦਿਨਾਂ ਤੱਕ ਨਾ।
ਇੱਧਰ ਹੀ ਲਾ ਕੇ।
ਹਾਂ,
ਸਵੇਰੇ ਉਠਾ ਬਰਸ਼ ਨੂੰ ਉਠਾਈ ਸੀ ਨਾ, ਫਿਰ ਥੋੜਾ ਜਿਹਾ ਖੂਨ ਨਿਕਲਣ ਲੱਗ ਗਿਆ।
ਜਿਹੜੀ ਆਪਾਂ
ਇੱਧਰ ਲਾਈ
ਅਹ
ਉਹ ਦਵਾਈ ਉੱਧਰ ਲਾਈ ਸੀ।
ਓਕੇ, ਇੱਧਰ ਤਾਂ ਨਹੀਂ ਲਾਈ,
ਨਹੀਂ
ਇੱਧਰ ਹੀ ਲਾਈ।
ਬਸ ਇੱਕ ਬਾਂਹ ਤੇ ਲਾ ਕੇ ਦੇਖਣ ਨੂੰ ਕਹਿੰਦੇ ਸੀ ਉਹ।
ਜੀ, ਉੱਧਰ ਨਹੀਂ ਲਾਈ। ਹਾਂਜੀ।
ਹਾਂ, ਦੇਖੋ, ਉਹਨੇ ਤੈਨੂੰ ਇੱਥੇ ਭੇਜਿਆ ਸਾਡੇ ਕੋਲੇ, ਅਸੀਂ ਕੌਣ ਸੀ ਤੇਰੇ ਇਲਾਜ ਕਰਾਉਣ ਵਾਲੇ? ਉਹ ਮਹਾਰਾਜ ਕਰਾਉਂਦਾ ਵਾ, ਠੀਕ ਆ? ਅੱਗੋਂ ਵੀ ਉਹੀ ਕਰਾਊਗਾ ਵਾਹਿਗੁਰੂ, ਫਿਕਰ ਨਾ ਕਰ ਤੂੰ। ਇੱਕ ਜਿਹੜੀ ਪ੍ਰੈਮਾਕੋਲ ਲਾਉਨੇ, ਕੀ ਲਾਉਨੇ ਇਹਦੇ ਆਪਾਂ?
ਜਲੋ ਨਟ ਜੀ।
ਜੈਲੋ ਨੈਟ ਲਾਉਨੇ ਆ। ਹੋਰ ਠੀਕ ਆ?
ਇਹ ਦੁਖਦਾ ਬਹੁਤ ਆ।
ਹਟ ਜੂਗਾ, ਹਟ ਜੂਗਾ, ਦੇਖੋ ਹਟ ਹਟ ਜੂਗਾ, ਹਟ ਜੂਗਾ।
ਠੀਕ ਆ, ਇੱਕੋ ਹੀ ਲੱਗਦਾ।
ਹਾਂ, ਇੱਕੋ ਹੀ ਲਾਉਣਾ ਹਜੇ, ਫੇਰ ਵਧਾ ਕੇ ਫੇਰ ਹੌਲੀ ਹੌਲੀ ਵਧਾਉਣਗੇ।
ਆਪਰੇਸ਼ਨ ਨਾ ਕਰਾ ਦਈਏ?
ਆਪਰੇਸ਼ਨ ਹੋਣਾ ਨਹੀਂ ਇਹਦਾ, ਹੌਲੀ ਹੌਲੀ ਘਟੂਗਾ ਦਵਾਈਆਂ ਨਾਲ, ਟੀਕੇ ਨਾਲ।
ਠੀਕ ਆ।
ਫਿਕਰ ਨਹੀਂ ਕਰਨਾ ਬਾਪੂ, ਫਿਕਰ ਨਹੀਂ ਕਰਨਾ ਤੂੰ, ਵਾਹਿਗੁਰੂ ਮਿਹਰ ਕਰਨਗੇ, ਠੀਕ ਹੋ ਜਾਣਾ ਤੂੰ, ਠੀਕ ਹੋ ਜਾਣਾ। ਛੇ ਮੈਂਬਰ ਨੇ ਜਿਹੜੇ ਆਈਸੀਯੂ ਦੇ ਵਿੱਚ ਐਡਮਿਟ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।